ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਆ ਮਿਕਸ ਸਬਜ਼ੀ ਬਣਾਉਣ। ਉਹਦੇ ਵਾਸਤੇ ਮੈਂ ਜਿਹੜੀਆਂ ਸਬਜ਼ੀਆਂ ਲੈ ਲਈਆਂ ਆ, ਤਿੰਨ ਸੌ ਗ੍ਰਾਮ ਮੈਂ ਗੋਭੀ ਲੈ ਲਈ, ਤਿੰਨ ਸੌ ਗ੍ਰਾਮ ਹੀ ਫਲੀਆਂ, ਤਿੰਨ ਸੌ ਗ੍ਰਾਮ ਸ਼ਿਮਲਾ ਮਿਰਚ, ਗਾਜਰਾਂ ਲੈ ਲਈਆਂ, ਇੱਕ ਲੈ ਲਿਆ ਆਲੂ। ਸਾਰੀਆਂ ਸਬਜ਼ੀਆਂ ਦੀ ਕਰ ਲਵਾਂਗੇ। ਤੁਸੀਂ ਚਾਹੋ ਤਾਂ ਕਰਦ ਨਾਲ ਕੱਟ ਸਕਦੇ ਹੋ, ਜਿੱਦਾਂ ਵੀ ਕਿਸੇ ਨੂੰ ਠੀਕ ਲੱਗਦਾ ਉਸੇ ਤਰ੍ਹਾਂ ਕੱਟ ਸਕਦੇ ਹੋ। ਮੈਂ ਤਾਂ ਦਾਤ ਨਾਲ ਹੀ ਕੱਟ ਲੈਣ ਲੱਗੀ। ਗਾਜਰਾਂ ਦੀ ਆਪਾਂ ਜਿਹੜੀ ਕਟਿੰਗ ਆ ਇਸ ਤਰ੍ਹਾਂ ਬਰੀਕ ਬਰੀਕ ਕਰ ਲਈ ਆ। ਇਹਨੂੰ ਆਪਾਂ ਅਲੱਗ ਰੱਖ ਲਵਾਂਗੇ। ਸਾਰੀਆਂ ਚੀਜ਼ਾਂ ਜਿਹੜੀਆਂ ਉਹ ਅਲੱਗ-ਅਲੱਗ ਹੀ ਤਲਾਂਗੇ ਬਾਅਦ ਵਿੱਚ। ਇਸ ਤਰ੍ਹਾਂ ਆਪਾਂ ਆਲੂ ਵੀ ਜਿਹੜੇ ਲੰਬੇ ਲੰਬੇ ਸਲਾਈਸ ਕੱਟ ਲਏ ਆ। ਫਲੀਆਂ ਦੇ ਵੀ ਆਪਾਂ ਲਗਭਗ ਤਿੰਨ ਤੋਂ ਤਿੰਨ ਸਾਈਜ਼ ਇਸ ਤਰ੍ਹਾਂ ਕਰ ਲਵਾਂਗੇ, ਤਿੰਨ ਜਗ੍ਹਾ ਤੋਂ ਕੱਟ ਲਾਂਗੇ ਇਹਨੂੰ, ਤਾਂ ਆਲੂਆਂ ਜਿੰਨਾ ਸਾਈਜ਼ ਇਹਨਾਂ ਦਾ ਹੋ ਜਾਣਾ। ਫਲੀਆਂ ਦੀ ਵੀ ਆਪਾਂ ਕਟਿੰਗ ਕਰ ਲਈ ਇਸ ਤਰ੍ਹਾਂ। ਗੋਭੀ ਵੀ ਆਪਾਂ ਕਟਿੰਗ ਕਰ ਲਈ ਹੈ। ਮੈਂ ਸਾਰੀਆਂ ਚੀਜ਼ਾਂ ਅਲੱਗ-ਅਲੱਗ ਪਾ ਰਹੀ ਹਾਂ, ਕਿਉਂਕਿ ਜਦੋਂ ਆਪਾਂ ਤਲਣਾ ਆ ਕਿਸੇ ਸਬਜ਼ੀ ਨੂੰ ਜ਼ਿਆਦਾ ਟਾਈਮ ਲੱਗਣਾ ਤੇ ਕਿਸੇ ਨੂੰ ਘੱਟ ਲੱਗਣਾ, ਇਸ ਕਰਕੇ ਸਾਰੀਆਂ ਅਲੱਗ-ਅਲੱਗ ਹੀ ਪਾ ਲਈਆਂ ਆ। ਸ਼ਿਮਲਾ ਮਿਰਚ ਦੀ ਵੀ ਆਪਾਂ ਕਟਾਈ ਕਰ ਲਈ ਆ ਤੇ ਹੁਣ ਆਪਾਂ ਜਿਹੜਾ ਤੜਕਾ ਰਹਿ ਗਿਆ ਉਹਨੂੰ ਕਟਿੰਗ ਕਰਕੇ ਫਿਰ ਸਾਰੀਆਂ ਸਬਜ਼ੀਆਂ ਆਪਾਂ ਇਕੱਠੀਆਂ ਹੀ ਤਲ ਲਵਾਂਗੇ। ਤੜਕੇ ਵਾਸਤੇ ਆਪਾਂ ਕੁਛ ਲਸਣ ਦੀਆਂ ਕਲੀਆਂ ਛਿੱਲ ਲਈਆਂ, ਇੱਕ ਅਦਰਕ ਲੈ ਲਿਆ, ਦੋ ਪਿਆਜ਼ ਲੈ ਲਿਆ, ਦੋ ਵੱਡੇ ਸਾਈਜ਼ ਦੇ ਆਪਾਂ ਟਮਾਟਰ ਲੈ ਲਏ। ਪਿਆਜ਼ ਵੀ ਆਪਾਂ ਜਿਹੜੇ ਲੰਬੀ ਲੰਬੀ ਸਾਈਜ਼ ਦੇ ਆ ਉਹ ਕੱਟ ਲਵਾਂਗੇ, ਜ਼ਿਆਦਾ ਬਰੀਕ ਨਹੀਂ ਕੱਟਾਂਗੇ। ਪਿਆਜ਼ ਆਪਾਂ ਲੰਬੇ ਲੰਬੇ ਕੱਟ ਲਵਾਂਗੇ, ਜ਼ਿਆਦਾ ਬਰੀਕ ਨਹੀਂ ਕੱਟਣੇ, ਕਿਉਂਕਿ ਆਪਣੀਆਂ ਜਿਹੜੀਆਂ ਸਬਜ਼ੀਆਂ ਆ ਉਹ ਸਾਰੀਆਂ ਲੰਬੇ ਲੰਬੇ ਸਾਈਜ਼ ਦੇ ਵਿੱਚ ਕੱਟੀਆਂ ਹੋਈਆਂ। ਅਦਰਕ ਵੀ ਆਪਾਂ ਲੰਬੀ ਲੰਬੀ ਸਾਈਜ਼ ਦੇ ਵਿੱਚ ਕੱਟ ਲੈਣਾ।
ਕੜਾਹੀ ਆਪਾਂ ਰੱਖ ਦਿੱਤੀ ਹੈ ਸੁੱਕਣ ਵਾਸਤੇ ਗੈਸ ਤੇ, ਤੇ ਓਨਾ ਚਿਰ ਆਪਾਂ ਜਿਹੜਾ ਲਸਣ ਤੇ ਅਦਰਕ ਲਿਆ ਆ ਉਹਨੂੰ ਕੁੱਟ ਲੈਂਦੇ ਕੁੰਡੀ ਦੇ ਵਿੱਚ। ਮੈਂ ਤਾਂ ਜ਼ਿਆਦਾਤਰ ਕੁੰਡੀ 'ਚ ਹੀ ਕੁੱਟ ਕੇ ਪਾਉਂਦੀ ਹੁੰਦੀ ਆ, ਕਿਉਂਕਿ ਜਿਹੜਾ ਕੁੰਡੀ ਦੇ ਵਿੱਚ ਕੁੱਟਣ ਦਾ ਜਿਹੜਾ ਟੇਸਟ ਆ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ ਆ, ਕਿਉਂਕਿ ਇਹ ਲਸਣ ਤੇ ਅਦਰਕ ਦਾ ਜਿਹੜਾ ਪਾਣੀ ਜਿਹਾ ਵਿੱਚੋਂ ਉਹ ਨਹੀਂ ਨਿਕਲਦਾ। ਤੇ ਜਦੋਂ ਆਪਾਂ ਮਿਕਸੀ ਦੇ ਵਿੱਚ ਕਰਦੇ ਆ ਤੇ ਉਹਦਾ ਪਾਣੀ ਅਲੱਗ ਹੋ ਜਾਂਦਾ ਲਸਣ ਦਾ, ਇਸ ਕਰਕੇ ਜਿਹੜਾ ਉਹਦਾ ਟੇਸਟ ਆ ਉਹ ਇੰਨਾ ਜ਼ਿਆਦਾ ਵਧੀਆ ਨਹੀਂ ਆਉਂਦਾ। ਸਬਜ਼ੀ ਤਲਣ ਵਾਸਤੇ ਆਪਾਂ ਸਰ੍ਹੋਂ ਦਾ ਲੱਗੇ ਹਾਂ ਤੇਲ ਪਾਉਣ। ਇਹ ਤੇਲ ਵੀ ਆਪਾਂ ਜਿਹੜਾ ਘਰ ਹੀ ਆਪਣੀ ਮਸ਼ੀਨ ਦੇ ਨਾਲ ਹੀ ਕੱਢਦੇ ਹਾਂ, ਤੇ ਜਿਹੜਾ ਸਰ੍ਹੋਂ ਆ ਉਹ ਵੀ ਆਪਣੀ ਘਰ ਦੀ ਹੁੰਦੀ ਆ। ਇਹ ਪਿਓਰ ਤੇਲ ਆ ਬਿਲਕੁਲ, ਇਹਦੇ ਵਿੱਚ ਇੱਕ ਪਰਸੈਂਟ ਵੀ ਜਿਹੜਾ ਤੁਸੀਂ ਨਹੀਂ ਕਹਿ ਸਕਦੇ ਕਿ ਕੁਛ ਮਿਲਿਆ ਹੋਇਆ ਆ। ਤੇ ਆਪਾਂ ਕਿਸੇ ਦਿਨ ਤੇਲ ਕੱਢਣ ਦੀ ਵੀਡੀਓ ਵੀ ਪਾਵਾਂਗੇ। ਆਪਣੇ ਘਰ ਹੀ ਮਸ਼ੀਨ ਰੱਖੀ ਹੋਈ ਆ ਆਪਾਂ ਛੋਟੀ, ਤੇ ਉਹਦੇ ਨਾਲ ਹੀ ਆਪਾਂ ਇਹ ਕੱਢਿਆ। ਇਸ ਤਰ੍ਹਾਂ ਦਾ ਕਲਰ ਹੁੰਦਾ ਬਿਲਕੁਲ ਜਿਹੜਾ ਪਿਓਰ ਤੇਲ ਹੁੰਦਾ ਸਰ੍ਹੋਂ ਦਾ। ਤੁਸੀਂ ਚਾਹੋ ਤਾਂ ਰਿਫਾਈਂਡ ਵੀ ਵਰਤ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਕੱਲੀਆਂ ਗਾਜਰਾਂ ਵਾ ਇਹਨਾਂ ਨੂੰ ਫਰਾਈ ਕਰ ਲਾਂਗੇ। ਇੱਕ ਵਾਰ 'ਚ ਇੱਕੋ ਹੀ ਚੀਜ਼ ਪਾਣੀ ਆ ਮੈਂ, ਕਿਉਂਕਿ ਜੇ ਆਲੂ ਪਾਵਾਂਗੀ ਉਹਨਾਂ ਨੂੰ ਅਲੱਗ ਟਾਈਮ ਲੱਗਣਾ ਭੁੱਜਣ ਨੂੰ ਤੇ ਇਹਨਾਂ ਨੂੰ ਅਲੱਗ ਟਾਈਮ ਲੱਗਣਾ ਤਲ ਤਲਣ ਨੂੰ। ਇਸ ਕਰਕੇ ਕੱਲੀਆਂ ਗਾਜਰਾਂ ਪਹਿਲਾਂ ਕਰ ਦਿੰਦੇ ਹਾਂ। ਗਾਜਰਾਂ ਆਪਣੀਆਂ ਤਲੀਆਂ ਗਈਆਂ, ਇਹਨਾਂ ਨੂੰ ਆਪਾਂ ਕੱਢ ਲਾਂਗੇ ਬਾਹਰ। ਦੋ ਨੰਬਰ ਤੇ ਮੈਂ ਆਲੂ ਪਾ ਦਿੱਤੇ ਇਹਦੇ ਵਿੱਚ। ਆਲੂ ਆਪਾਂ ਇੱਕ ਹੀ ਪਾਇਆ ਸੀ, ਜ਼ਿਆਦਾ ਨਹੀਂ ਪਾਇਆ, ਇੱਕ ਹੀ ਵੱਡੇ ਸਾਈਜ਼ ਦਾ ਪਾਇਆ ਸੀ ਆਲੂ। ਆਲੂਆਂ ਨੂੰ ਥੋੜ੍ਹਾ ਟਾਈਮ ਜ਼ਿਆਦਾ ਲੱਗਾ ਗਾਜਰਾਂ ਨਾਲੋਂ, ਗਾਜਰਾਂ ਤਾਂ ਦੋ ਮਿੰਟ ਦੇ ਵਿੱਚ ਹੀ ਹੋ ਗਈਆਂ ਸੀ। ਆਲੂਆਂ ਨੂੰ ਥੋੜ੍ਹਾ ਜ਼ਿਆਦਾ ਟਾਈਮ ਲੱਗਾ ਰੋਸਟ ਹੋਣ ਨੂੰ। ਹੁਣ ਮੈਂ ਫਲੀਆਂ ਪਾ ਦੇਣ ਲੱਗੀ ਤੇਲ ਦੇ ਵਿੱਚ। ਫਲੀਆਂ ਦੇ ਬੂਟੇ ਆਪਾਂ ਘਰ ਹੀ ਲਗਾਏ ਹੋਏ ਆ, ਇਹਨਾਂ ਨੂੰ ਤੋੜਨ ਦੀ ਵੀਡੀਓ ਵੀ ਕਿਸੇ ਦਿਨ ਪਾਵਾਂਗੇ। ਹੁਣ ਆਪਣੀ ਰਹਿ ਗਈ ਗੋਭੀ ਰਹਿ ਗਈ ਤੇ ਸ਼ਿਮਲਾ ਮਿਰਚਾਂ ਰਹਿ ਗਈਆਂ, ਦੋ ਚੀਜ਼ਾਂ ਰਹਿ ਗਈਆਂ। ਬਾਕੀ ਤੁਸੀਂ ਇਸ ਤੋਂ ਇਲਾਵਾ ਵੀ ਜੇ ਕੋਈ ਸਬਜ਼ੀ ਹੋਰ ਪਾਣੀ ਆ ਉਹ ਤੁਹਾਡੀ ਆਪਦੀ ਮਰਜ਼ੀ ਆ। ਸ਼ਲਗਮ ਪਾ ਸਕਦੇ ਹੋ ਤੁਸੀਂ, ਬੈਂਗਣ ਵੀ ਕਈ ਲੋਕ ਪਾ ਲੈਂਦੇ ਆ, ਆਪਦੀ ਪਸੰਦ ਆ, ਜੇ ਕਿਸੇ ਨੂੰ ਪਸੰਦ ਆ ਤਾਂ ਤੁਸੀਂ ਪਾ ਸਕਦੇ ਹੋ। ਹੁਣ ਮੈਂ ਲੱਗੀ ਸ਼ਿਮਲਾ ਮਿਰਚ ਤਲਣ, ਗੋਭੀ ਰਹਿ ਗਈ ਬਸ ਆਪਣੀ ਇੱਕ, ਤੇ ਸਬਜ਼ੀ ਆਪਣੀ ਹੋ ਜਾਣੀ ਤਿਆਰ।
ਸ਼ਿਮਲਾ ਮਿਰਚ ਵੀ ਆਪਣੀ ਤਲ ਕੇ ਹੋ ਗਈ ਤਿਆਰ ਤੇ ਹੁਣ ਆਪਾਂ ਇਹਦੇ ਵਿੱਚ ਗੋਭੀ ਜਿਹੜੀ ਆ ਉਹ ਪਾ ਦਾਂਗੇ ਲਾਸਟ ਵਿੱਚ। ਇਸੇ ਤੇਲ ਦੇ ਵਿੱਚ ਹੀ ਆਪਾਂ ਜਿਹੜੀ ਆ ਤੜਕੇ ਵਾਸਤੇ ਲਾਸਟ ਵਿੱਚ ਆਪਣੀ ਇਕੱਲੀ ਗੋਭੀ ਰਹਿ ਗਈ ਆ ਤੇ ਇਹਨੂੰ ਵੀ ਆਪਾਂ ਹੁਣ ਫਰਾਈ ਕਰ ਲਾਂਗੇ। ਗੋਭੀ ਵੀ ਆਪਣੀ ਤਲ ਕੇ ਤਿਆਰ ਹੋ ਗਈ ਆ। ਇਸ ਇਹਦਾ ਤਾਂ ਪਤਾ ਲੱਗ ਜਾਂਦਾ, ਕਲਰ ਬਰਾਊਨ ਹੋ ਜਾਂਦਾ। ਇਹਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ ਗੋਭੀ ਦਾ। ਸਾਰੀਆਂ ਸਬਜ਼ੀਆਂ ਆਪਾਂ ਤਲ ਕੇ ਤਿਆਰ ਕਰ ਲਈਆਂ ਆ ਤੇ ਹੁਣ ਆਪਾਂ ਇਹਦੇ ਵਿੱਚੋਂ ਤੇਲ ਕੱਢ ਦੇਵਾਂਗੇ, ਥੋੜ੍ਹਾ ਜਿਹਾ ਤੇਲ ਬਿਲਕੁਲ ਰਹਿਣ ਦੇਵਾਂਗੇ, ਉਹਦੇ ਵਿੱਚ ਆਪਾਂ ਜਿਹੜਾ ਵਾ ਉਹ ਤੜਕਾ ਲਗਾ ਦਾਂਗੇ ਇਸੇ ਤੇਲ ਦੇ ਵਿੱਚ ਹੀ। ਲਸਣ ਤੇ ਅਦਰਕ ਜਿਹੜਾ ਆਪਾਂ ਕੁੰਡੀ ਦੇ ਵਿੱਚ ਕੁੱਟਿਆ ਸੀ, ਉਹ ਆਪਾਂ ਤੜਕੇ ਤੇਲ ਦੇ ਵਿੱਚ ਪਾਤਾ। ਤੇਲ ਮੈਂ ਕੱਢ ਦਿੱਤਾ ਜ਼ਿਆਦਾ, ਥੋੜ੍ਹਾ ਜਿਹਾ ਹੀ ਰੱਖਿਆ ਬਿਲਕੁਲ। ਦੋ ਮਿੰਟ ਤੱਕ ਇਹਨੂੰ ਆਪਾਂ ਭੁੱਜਣ ਦੇਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਆਪਾਂ ਪਿਆਜ਼ ਆ ਤੇ ਥੋੜ੍ਹਾ ਅਦਰਕ ਵੀ ਮੈਂ ਸਲਾਈਸ ਕਰ ਲਿਆ, ਬਾਕੀ ਪਿਆਜ਼ ਆ ਇਹ ਵੀ ਮੈਂ ਨਾਲ ਹੀ ਇਹਦੇ ਵਿੱਚ ਕੁੱਟ ਕੇ ਪਾ ਦੂੰਗੀ। ਤੜਕਾ ਆਪਣਾ ਭੁੱਜ ਕੇ ਤਿਆਰ ਹੋ ਗਿਆ ਆ ਤੇ ਇਹਦੇ ਵਿੱਚ ਹੁਣ ਆਪਾਂ ਜਿਹੜਾ ਟਮਾਟਰ ਕੱਟਿਆ ਹੋਇਆ ਉਹ ਪਾ ਦਾਂਗੇ। ਤੜਕਾ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੋ ਗਿਆ ਆ ਤੇ ਗੈਸ ਮੈਂ ਹੁਣ ਸਲੋ ਕਰ ਦਿੱਤਾ। ਕੁਛ ਮੈਂ ਮਸਾਲੇ ਲੈ ਲਏ ਆ, ਇਹ ਮੈਂ ਲੈ ਲਿਆ ਨਮਕ। ਇਹ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਤੇ ਜਿੰਨੀ ਤੁਹਾਡੀ ਸਬਜ਼ੀ ਆ ਉਸ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ। ਨਮਕ, ਲਾਲ ਮਿਰਚ, ਕਾਲੀ ਮਿਰਚ, ਜੀਰਾ, ਹਲਦੀ ਪਾਊਡਰ, ਇਹ ਗਰਮ ਮਸਾਲਾ ਤੇ ਇਹ ਕਿਚਨ ਕਿੰਗ ਮਸਾਲਾ, ਇਹ ਸਾਰੇ ਮੈਂ ਇੱਕ ਵਾਰ ਹੀ ਮਿਕਸ ਕਰ ਦੂੰਗੀ ਇਹਦੇ ਵਿੱਚ। ਇਹਦੇ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ ਕਿਉਂਕਿ ਆਪਾਂ ਸਾਰੀਆਂ ਸਬਜ਼ੀਆਂ ਪਹਿਲਾਂ ਹੀ ਤਲ ਲਈਆਂ ਆ ਤੇ ਪਾਣੀ ਨਹੀਂ ਪਾਣਾ। ਇਸੇ ਤਰ੍ਹਾਂ ਹੀ ਇਹਨੂੰ ਦੋ ਮਿੰਟ ਭੁੰਨ ਕੇ ਉਸ ਤੋਂ ਬਾਅਦ ਜਿਹੜੀ ਸਬਜ਼ੀ ਆ ਉਹ ਵਿੱਚ ਆਪਾਂ ਇਹਦੇ ਪਾ ਦਾਂਗੇ। ਮਸਾਲੇ ਆਪਣੇ ਭੁੱਜ ਗਏ ਆ ਇੱਕ ਦੋ ਮਿੰਟ ਤੇ ਹੁਣ ਆਹ ਸਬਜ਼ੀਆਂ ਜਿਹੜੀਆਂ ਆਪਾਂ ਤਲੀਆਂ ਸੀ, ਇਹਨਾਂ ਦੇ ਕਲਰ ਦੇਖੋ ਕਿੰਨੇ ਸੋਹਣੇ ਆਏ ਸਾਰੀਆਂ ਦੇ। ਆਪਾਂ ਅਲੱਗ-ਅਲੱਗ ਤਲ ਕੇ ਸਾਰੀਆਂ ਰੱਖ ਲਈਆਂ ਆ ਤੇ ਇਹ ਹੁਣ ਮੈਂ ਸਬਜ਼ੀ ਤੜਕੇ ਦੇ ਵਿੱਚ ਪਾ ਦੂੰਗੀ ਸਾਰੀ।
ਇੱਕ ਦੋ ਮਿੰਟ ਇਹਨੂੰ ਆਪਾਂ ਜਿਹੜਾ ਆ ਮਸਾਲਿਆਂ ਨੂੰ ਵਿੱਚ ਮਿਕਸ ਹੋਣ ਦੇਵਾਂਗੇ ਸਬਜ਼ੀ ਦੇ, ਤੇ ਉਸ ਤੋਂ ਬਾਅਦ ਆਪਾਂ ਗੈਸ ਜਿਹੜਾ ਬੰਦ ਕਰ ਦੇਵਾਂਗੇ, ਕਿਉਂਕਿ ਜਿਹੜੀ ਸਬਜ਼ੀ ਆਪਣੀ ਪਹਿਲਾਂ ਹੀ ਤਲੀ ਹੋਈ ਹੈ, ਇਸ ਕਰਕੇ ਉਹਨੂੰ ਜ਼ਿਆਦਾ ਭੁੰਨਣ ਦੀ ਤਾਂ ਹੁਣ ਲੋੜ ਨਹੀਂ ਹੈਗੀ। ਤੇ ਦੋ ਕੁ ਮਿੰਟ ਤੱਕ ਬਸ ਇਹਨੂੰ ਆਪਾਂ ਰੱਖਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਬੰਦ ਕਰ ਦਾਂਗੇ। ਹੁਣ ਇਹਨੂੰ ਢੱਕ ਦਿੰਨੇ ਉੱਤੋਂ ਦੋ ਮਿੰਟ ਤੱਕ। ਸਬਜ਼ੀ ਬਣਾ ਕੇ ਆਪਾਂ ਤਿਆਰ ਕਰ ਲਈ ਆ। ਤੇ ਜੇ ਤੁਹਾਨੂੰ ਸਾਡਾ ਇਹ ਸਬਜ਼ੀ ਬਣਾਉਣ ਦਾ ਤਰੀਕਾ ਥੋੜ੍ਹਾ ਵੀ ਪਸੰਦ ਆਇਆ ਆਵੇ ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਕਮੈਂਟਾਂ ਵਿੱਚ ਦੱਸੋ ਕਿ ਤੁਹਾਨੂੰ ਸਾਡਾ ਤਰੀਕਾ ਕਿਸ ਤਰ੍ਹਾਂ ਦਾ ਲੱਗਾ। ਤੇ ਤੁਸੀਂ ਵੀ ਆਪਣੀ ਫੈਮਿਲੀ ਦੇ ਨਾਲ ਬਣਾਓ ਤੇ ਘਰੇ ਇੰਜੋਏ ਕਰੋ ਤੇ ਠੰਡ ਨੂੰ ਵੀ ਇੰਜੋਏ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ।